ਅਕਸਰ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ, ਲਿਖਤਾਂ ਤਾਂ ਬਹੁਤ ਲਿਖੀਆਂ ਜਾਂਦੀਆਂ ਨੇ, ਨਾਅਰੇ ਵੀ ਬਹੁਤ ਲਗਾਏ ਜਾਂਦੇ ਨੇ ਬੇਟੀਆਂ ਦੇ ਹੱਕ ਵਿੱਚ, ਨਾਰੀ ਸ਼ਕਤੀ ਲਈ, ਬੇਟੀਆਂ ਨੂੰ ਬੇਟਿਆਂ ਬਰਾਬਰ ਹੱਕ ਦੇਣ ਦੇ ਲਈ, ਪਰ ਅਜੇ ਵੀ ਬਹੁਤੇ ਥਾਈਂ ਜ਼ਮੀਨੀ ਹਕੀਕਤਾਂ ਇਹਨਾਂ ਸਭ ਗੱਲਾਂ ਦੇ ਨਾਲ ਮੇਲ ਨਹੀਂ ਖਾਂਦੀਆਂ। ਪਰ ਅੱਜ ਇਸ ਲੇਖ ਰਾਹੀਂ ਅਸੀਂ ਇਹਨਾਂ ਸਾਰੀਆਂ ਗੱਲਾਂ ਤੋਂ ਹਟ ਕੇ ਕੁਝ ਹੋਰ ਖਾਸ ਗੱਲ ਕਰਨੀ ਚਾਹੁੰਦੇ ਹਾਂ। ਅੱਜ ਦਾ ਲੇਖ ਉਹਨਾਂ ਸਾਰੀਆਂ ਬੇਟੀਆਂ ਨੂੰ ਸਮਰਪਿਤ ਹੈ ਜੋ ਆਪਣੇ ਪਰਿਵਾਰਾਂ ਨੂੰ ਮਜ਼ਬੂਤ ਬਣਾਉਂਦੀਆਂ ਨੇ, ਤੇ ਨਾਲ ਹੀ ਇਹ ਲੇਖ ਉਹਨਾਂ ਸਾਰੇ ਪਰਿਵਾਰਾਂ ਨੂੰ ਵੀ ਸਮਰਪਿਤ ਹੈ ਜੋ ਬੇਟੀ ਦੀ ਸ਼ਕਤੀ, ਉਸ ਦੀ ਅਹਿਮੀਅਤ ਨੂੰ ਆਪਣੀ ਜ਼ਿੰਦਗੀ ਵਿੱਚ ਸੱਚਮੁੱਚ ਮਾਣ ਦਿੰਦੇ ਨੇ। ਕੌਮੀ ਬੇਟੀ ਦਿਵਸ ਮਨਾਉਣ ਦਾ ਮਕਸਦ ਹੈ ਮਾਤਾ-ਪਿਤਾ ਤੇ ਬੇਟੀਆਂ ਵਿਚਕਾਰ ਖਾਸ ਸਾਂਝ ਨੂੰ ਉਜਾਗਰ ਕਰਨਾ, ਬੇਟੀਆਂ ਦੀ ਹੋਂਦ ਦਾ ਜਸ਼ਨ ਮਨਾਉਣਾ, ਉਹਨਾਂ ਪ੍ਰਤੀ ਪਿਆਰ ਨੂੰ ਜ਼ਾਹਿਰ ਕਰਨਾ ਤੇ ਜੋ ਖੁਸ਼ੀ ਉਹ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਲਿਆਉਂਦੀਆਂ ਨੇ, ਉਹ ਖੁਸ਼ੀ ਉਹਨਾਂ ਨੂੰ ਵਾਪਸ ਦੇਣ ਦੇ ਲਈ ਉਪਰਾਲੇ ਕਰਨਾ। ਇੱਕ ਬੇਟੀ ਅਸਲ ਵਿੱਚ ਆਪਣੇ ਪਰਿਵਾਰ ਦੇ ਲਈ ਥੰਮ੍ਹ ਦਾ ਕੰਮ ਕਰਦੀ ਹੈ। ਉਹ ਪਰਿਵਾਰ ਲਈ ਭਾਵਨਾਤਮਿਕ ਥੰਮ੍ਹ ਬਣ ਕੇ ਉੱਭਰਦੀ ਹੈ। ਇੱਕ ਬੇਟੀ ਬਚਪਨ ਤੋਂ ਆਪਣੀ ਗੱਲ, ਜੋ ਸਾਰਿਆਂ ਦੇ ਹਿੱਤ ਵਿੱਚ ਹੁੰਦੀ ਹੈ, ਪੂਰੇ ਹੱਕ ਤੇ ਜ਼ੋਰ ਨਾਲ ਪਰਿਵਾਰ ਸਾਹਮਣੇ ਰੱਖਦੀ ਹੈ। ਉਸ ਦੀ ਜਿੱਦ ਵਿੱਚ, ਉਸ ਦਾ ਗੱਲ ਪੂਰੀ ਕਰਵਾਉਣ ਵਿੱਚ ਕੋਈ ਵੀ ਸੁਆਰਥ ਜਾਂ ਨਿੱਜੀ ਮਕਸਦ ਨਹੀਂ ਹੁੰਦਾ। ਉਹ ਸਿਰਫ ਤੇ ਸਿਰਫ ਆਪਣਿਆਂ ਲਈ ਇੱਕ ਤਾਕਤ ਵਾਂਗ ਉੱਭਰਨ ਦੀ ਕੋਸ਼ਿਸ਼ ਕਰਦੀ ਹੈ। ਪਰਿਵਾਰਾਂ ਵਿੱਚ ਬੇਟੀਆਂ ਸ਼ਾਂਤੀ ਦੂਤ ਦਾ ਰੋਲ ਬਾਖੂਬੀ ਨਿਭਾਉਂਦੀਆਂ ਨੇ। ਆਪਸੀ ਮਨਮੁਟਾਵਾਂ ਨੂੰ ਖਤਮ ਕਰਨ ਦੇ ਲਈ ਹਰ ਵੇਲੇ ਤਤਪਰ ਰਹਿੰਦੀਆਂ ਨੇ ਤੇ ਇਹਨਾਂ ਨੂੰ ਬੜੀ ਖੂਬੀ ਦੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਅਕਸਰ ਸੁਣਦੇ ਹਾਂ, ਲੜਕੇ ਕੁਲ ਨੂੰ ਅੱਗੇ ਚਲਾਉਂਦੇ ਨੇ, ਪਰ ਇਹ ਸੋਚ ਹੁਣ ਉਹਨਾਂ ਪਰਿਵਾਰਾਂ ਦੀ ਨਹੀਂ ਰਹੀ ਜੋ ਇਸ ਹਕੀਕਤ ਨੂੰ ਮੰਨ ਚੁੱਕੇ ਨੇ ਕਿ ਬੇਟੀ ਪਰਿਵਾਰ ਦੀ ਵਿਰਾਸਤ ਨੂੰ ਅੱਗੇ ਤੋਰਦੀ ਹੈ। ਪਰਿਵਾਰ ਦੀਆਂ ਰਵਾਇਤਾਂ ਦੀ ਪਾਲਣਾ ਕਰਕੇ ਉਹਨਾਂ ਨੂੰ ਸਾਂਭਣ ਦਾ ਰੋਲ ਇੱਕ ਬੇਟੀ ਬਾਖੂਬੀ ਨਿਭਾਉਂਦੀ ਹੈ। ਇੱਕ ਬੇਟਾ ਤੇ ਬੇਟੀ ਦੀ ਮਨੋਭਾਵਨਾ ਘਰਦਿਆਂ ਲਈ ਪਹੁੰਚ ਵੱਖਰੇ ਜ਼ਰੂਰ ਹੁੰਦੇ ਨੇ, ਪਰ ਦੋਵੇਂ ਹੀ ਆਪਣੀ ਆਪਣੀ ਜਗ੍ਹਾ ਬਾਖੂਬੀ ਰੋਲ ਨਿਭਾਉਂਦੇ ਨੇ। ਪਰ ਬੇਟੀ ਭਾਵਨਾਵਾਂ ਦਾ ਪ੍ਰਗਟਾਵਾ ਖੁੱਲ੍ਹ ਕੇ ਕਰਦੀ ਹੈ ਤੇ ਜ਼ਿਆਦਾ ਆਪਸੀ ਸਾਂਝ ਬਣਾਉਣ ਵਾਲੀ ਹੁੰਦੀ ਹੈ। ਇੱਕ ਔਰਤ ਹਮੇਸ਼ਾ ਚਾਹੇਗੀ ਕਿ ਉਸ ਦੀ ਇੱਕ ਬੇਟੀ ਜ਼ਰੂਰ ਹੋਵੇ, ਕਿਉਂਕਿ ਜੋ ਉਸਨੇ ਖੁਦ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਆਪਣੇ ਪਰਿਵਾਰ, ਖਾਸ ਕਰਕੇ ਮਾਂ-ਬਾਪ ਲਈ ਮਹਿਸੂਸ ਕੀਤਾ ਹੁੰਦਾ ਹੈ, ਉਹ ਸਾਰਾ ਕੁਝ ਉਹ ਆਪਣੇ ਲਈ ਵੀ ਚਾਹੁੰਦੀ ਹੈ। ਉਹ ਇੱਕ ਲੜਕੀ ਦੇ ਅੰਦਰਲੀ ਭਾਵਨਾਤਮਿਕਤਾ ਦੀ ਅਸਲੀ ਧੜਕਣ ਤੋਂ ਜਾਣੂ ਹੁੰਦੀ ਹੈ ਤੇ ਹਮੇਸ਼ਾ ਚਾਹੁੰਦੀ ਹੈ ਕਿ ਆਪਣੀ ਬੇਟੀ ਰਾਹੀਂ ਉਹ ਇਸ ਨੂੰ ਮਹਿਸੂਸ ਕਰੇ, ਉਸ ਨੂੰ ਆਪਣੀ ਬੇਟੀ ਤੋਂ ਉਹੀ ਮਾਣ ਮਿਲੇ ਜੋ ਆਪਣੇ ਵੱਡਿਆਂ ਲਈ ਉਹ ਰੱਖਦੀ ਆਈ ਹੈ।
ਬੇਟੀਆਂ ਬਹੁਤ ਛੇਤੀ ਤੇ ਛੋਟੀ ਉਮਰ ਦੇ ਵਿੱਚ ਸਿਆਣੀਆਂ ਹੋ ਜਾਂਦੀਆਂ ਨੇ। ਅੱਜ ਤੇਜ਼ ਵੱਧਦੇ ਸਮੇਂ ਨਾਲ ਬੱਚੇ ਬਹੁਤ ਜਾਗਰੂਕ ਹੋ ਗਏ ਨੇ। ਇੱਕ ਬੇਟੀ ਜੇਕਰ ਹੋਰ ਕੁਝ ਨਾ ਵੀ ਕਰੇ, ਪਰ ਮੁਸ਼ਕਿਲ ਸਮੇਂ ਦੀ ਘੜੀ ਦੇ ਵਿੱਚ ਜਦ ਹਰ ਗੱਲ ਸਮਝ ਕੇ ਮਾਨਸਿਕ ਆਸਰਾ ਦੇਵੇ, ਤਾਂ ਉਸ ਵੇਲੇ ਮਾਤਾ-ਪਿਤਾ, ਖਾਸ ਕਰਕੇ ਇੱਕ ਮਾਂ ਦਾ ਜੀਵਨ ਸਫਲ ਹੋ ਜਾਂਦਾ ਹੈ ਤੇ ਔਖੀ ਘੜੀ ਵਿੱਚੋਂ ਲੰਘਣ ਦਾ ਰਾਹ ਆਸਾਨ ਹੋ ਜਾਂਦਾ ਹੈ। ਬੇਟੀਆਂ ਇਕੱਲੇ ਪਰਿਵਾਰ ਹੀ ਨਹੀਂ, ਸਮਾਜ, ਦੇਸ਼ ਦੀ ਤਰੱਕੀ ਤੇ ਉੱਨਤੀ ਵਿੱਚ ਵੀ ਬਹੁਤ ਰੋਲ ਨਿਭਾ ਰਹੀਆਂ ਨੇ। ਇੱਕ ਬੇਟੀ ਪੜ੍ਹ ਲਿਖ ਕੇ ਹਮੇਸ਼ਾ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ ਚਾਹੁੰਦੀ ਹੈ ਤੇ ਹਮੇਸ਼ਾ ਇੱਕ ਖਿਆਲ ਉਸ ਦੇ ਜ਼ਿਹਨ ਦੇ ਵਿੱਚ ਰਹਿੰਦਾ ਹੈ ਕਿ ਚਾਹੇ ਉਹ ਨੌਕਰੀਸ਼ੁਦਾ ਹੋਵੇ ਜਾਂ ਘਰ ਦੀ ਦੇਖਭਾਲ ਕਰਨ ਵਾਲੀ ਹੋਵੇ, ਉਹ ਹਰ ਕੰਮ ਨੂੰ ਬਹੁਤ ਹੀ ਸੰਪੂਰਨਤਾ ਨਾਲ ਕਰਨ ਦੀ ਇੱਛਾ ਰੱਖਦੀ ਹੈ। ਜਿਵੇਂ ਕਿ ਲੇਖ ਦੇ ਸ਼ੁਰੂ ਦੇ ਵਿੱਚ ਦੱਸਿਆ ਗਿਆ ਸੀ, ਇਹ ਲੇਖ ਕਿਹਨਾਂ ਪਰਿਵਾਰਾਂ ਤੇ ਬੇਟੀਆਂ ਨੂੰ ਸਮਰਪਿਤ ਹੈ। ਇੱਕ ਵਾਰ ਫਿਰ ਹਰ ਉਸ ਮਾਤਾ-ਪਿਤਾ ਤੇ ਪਰਿਵਾਰ ਜਿਨ੍ਹਾਂ ਨੂੰ ਬੇਟੀ ਨਸੀਬ ਹੋਈ ਹੈ, ਨੂੰ ਅਪੀਲ ਹੈ ਕਿ ਉਸ ਦੀ ਹੋਂਦ ਦੀ ਕਦਰ ਕਰੋ। ਬੇਟੀ ਸਿਰਫ ਇੱਕ ਪਰੀ ਬਣ ਕੇ ਜ਼ਿੰਦਗੀਆਂ ਰੁਸ਼ਨਾਉਣ ਲਈ ਰੱਬ ਵੱਲੋਂ ਨਹੀਂ ਭੇਜੀ ਗਈ, ਸਗੋਂ ਉਹ ਇੱਕ ਅਜਿਹੀ ਗੂੰਦ ਦਾ ਕੰਮ ਵੀ ਕਰਦੀ ਹੈ ਜੋ ਪਰਿਵਾਰ ਦੇ ਦਿਲ ਦੀ ਧੜਕਣ ਨੂੰ ਇੱਕ ਬਣਾ ਕੇ ਆਪਸ ਦੇ ਵਿੱਚ ਜੋੜ ਕੇ ਰੱਖਦੀ ਹੈ। ਸੋ ਕੌਮੀ ਬੇਟੀ ਦਿਵਸ ਦੇ ਮੌਕੇ ਤੇ ਰੱਬ ਦਾ ਸ਼ੁਕਰਾਨਾ ਕਰੀਏ ਤੇ ਆਪਣੇ ਆਪ ਨੂੰ ਕਿਸਮਤ ਦਾ ਧਨੀ ਮੰਨੀਏ ਕਿ ਸਾਨੂੰ ਬੇਟੀ ਦੀ ਦਾਤ ਮਿਲੀ ਹੈ, ਕਿਉਂਕਿ ਉਹ ਹੀਰਾ ਹੈ, ਕਿਉਂਕਿ ਬੇਟੀ ਉਹ ਹੀਰਾ ਹੈ ਜਿਸ ਦਾ ਮੁੱਲ ਸਾਨੂੰ ਜ਼ਿੰਦਗੀ ਦੇ ਹਰ ਬੀਤਦੇ ਦਿਨ ਨਾਲ ਪਤਾ ਲੱਗਦਾ ਰਹਿੰਦਾ ਹੈ। ਹੇਠ ਲਿਖੀਆਂ ਸਤਰਾਂ ਦੇ ਵਿੱਚ ਬਹੁਤ ਸੱਚਾਈ ਛੁਪੀ ਹੈ। ਗੱਲ ਸਿਰਫ ਸਮਝਣ ਤੇ ਮੰਨਣ ਦੀ ਹੈ। ਬੇਟੀ ਰੱਬ ਵੱਲੋਂ ਭੇਜਿਆ ਉਹ ਤੋਹਫ਼ਾ ਹੈ ਜੋ ਉਮਰ ਭਰ ਦੇ ਦੋਸਤ ਵਾਂਗ ਸਾਡੀ ਤਾਕਤ ਬਣਦੀ ਹੈ। ਧੀਆਂ ਤੋਂ ਬਿਨਾਂ ਨਾ ਵਿਹੜੇ ਸੁਹਾਉਂਦੇ ਨੇ, ਧੀਆਂ ਨਾਲ ਹੀ ਘਰ 'ਚ ਬਹਾਰ ਹੁੰਦੀ ਹੈ। ਇਹ ਤਾਂ ਦੁੱਖ ਵੰਡਾਉਣਾ ਜਾਣਦੀਆਂ ਨੇ, ਮੂਰਖ ਨੇ ਲੋਕ ਜਿਹੜੇ ਕਹਿੰਦੇ ਨੇ ਧੀ ਭਾਰ ਹੁੰਦੀ ਹੈ। ਅਕਸਰ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ, ਲਿਖਤਾਂ ਤਾਂ ਬਹੁਤ ਲਿਖੀਆਂ ਜਾਂਦੀਆਂ ਨੇ, ਨਾਅਰੇ ਵੀ ਬਹੁਤ ਲਗਾਏ ਜਾਂਦੇ ਨੇ ਬੇਟੀਆਂ ਦੇ ਹੱਕ ਵਿੱਚ, ਨਾਰੀ ਸ਼ਕਤੀ ਲਈ, ਬੇਟੀਆਂ ਨੂੰ ਬੇਟਿਆਂ ਬਰਾਬਰ ਹੱਕ ਦੇਣ ਦੇ ਲਈ, ਪਰ ਅਜੇ ਵੀ ਬਹੁਤੇ ਥਾਈਂ ਜ਼ਮੀਨੀ ਹਕੀਕਤਾਂ ਇਹਨਾਂ ਸਭ ਗੱਲਾਂ ਦੇ ਨਾਲ ਮੇਲ ਨਹੀਂ ਖਾਂਦੀਆਂ। ਪਰ ਅੱਜ ਇਸ ਲੇਖ ਰਾਹੀਂ ਅਸੀਂ ਇਹਨਾਂ ਸਾਰੀਆਂ ਗੱਲਾਂ ਤੋਂ ਹਟ ਕੇ ਕੁਝ ਹੋਰ ਖਾਸ ਗੱਲ ਕਰਨੀ ਚਾਹੁੰਦੇ ਹਾਂ। ਅੱਜ ਦਾ ਲੇਖ ਉਹਨਾਂ ਸਾਰੀਆਂ ਬੇਟੀਆਂ ਨੂੰ ਸਮਰਪਿਤ ਹੈ ਜੋ ਆਪਣੇ ਪਰਿਵਾਰਾਂ ਨੂੰ ਮਜ਼ਬੂਤ ਬਣਾਉਂਦੀਆਂ ਨੇ, ਤੇ ਨਾਲ ਹੀ ਇਹ ਲੇਖ ਉਹਨਾਂ ਸਾਰੇ ਪਰਿਵਾਰਾਂ ਨੂੰ ਵੀ ਸਮਰਪਿਤ ਹੈ ਜੋ ਬੇਟੀ ਦੀ ਸ਼ਕਤੀ, ਉਸ ਦੀ ਅਹਿਮੀਅਤ ਨੂੰ ਆਪਣੀ ਜ਼ਿੰਦਗੀ ਵਿੱਚ ਸੱਚਮੁੱਚ ਮਾਣ ਦਿੰਦੇ ਨੇ।
ਕੌਮੀ ਬੇਟੀ ਦਿਵਸ ਮਨਾਉਣ ਦਾ ਮਕਸਦ ਹੈ ਮਾਤਾ-ਪਿਤਾ ਤੇ ਬੇਟੀਆਂ ਵਿਚਕਾਰ ਖਾਸ ਸਾਂਝ ਨੂੰ ਉਜਾਗਰ ਕਰਨਾ, ਬੇਟੀਆਂ ਦੀ ਹੋਂਦ ਦਾ ਜਸ਼ਨ ਮਨਾਉਣਾ, ਉਹਨਾਂ ਪ੍ਰਤੀ ਪਿਆਰ ਨੂੰ ਜ਼ਾਹਿਰ ਕਰਨਾ ਤੇ ਜੋ ਖੁਸ਼ੀ ਉਹ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਲਿਆਉਂਦੀਆਂ ਨੇ, ਉਹ ਖੁਸ਼ੀ ਉਹਨਾਂ ਨੂੰ ਵਾਪਸ ਦੇਣ ਦੇ ਲਈ ਉਪਰਾਲੇ ਕਰਨਾ। ਇੱਕ ਬੇਟੀ ਅਸਲ ਵਿੱਚ ਆਪਣੇ ਪਰਿਵਾਰ ਦੇ ਲਈ ਥੰਮ੍ਹ ਦਾ ਕੰਮ ਕਰਦੀ ਹੈ। ਉਹ ਪਰਿਵਾਰ ਲਈ ਭਾਵਨਾਤਮਿਕ ਥੰਮ੍ਹ ਬਣ ਕੇ ਉੱਭਰਦੀ ਹੈ। ਇੱਕ ਬੇਟੀ ਬਚਪਨ ਤੋਂ ਆਪਣੀ ਗੱਲ, ਜੋ ਸਾਰਿਆਂ ਦੇ ਹਿੱਤ ਵਿੱਚ ਹੁੰਦੀ ਹੈ, ਪੂਰੇ ਹੱਕ ਤੇ ਜ਼ੋਰ ਨਾਲ ਪਰਿਵਾਰ ਸਾਹਮਣੇ ਰੱਖਦੀ ਹੈ। ਉਸ ਦੀ ਜਿੱਦ ਵਿੱਚ, ਉਸ ਦਾ ਗੱਲ ਪੂਰੀ ਕਰਵਾਉਣ ਵਿੱਚ ਕੋਈ ਵੀ ਸੁਆਰਥ ਜਾਂ ਨਿੱਜੀ ਮਕਸਦ ਨਹੀਂ ਹੁੰਦਾ। ਉਹ ਸਿਰਫ ਤੇ ਸਿਰਫ ਆਪਣਿਆਂ ਲਈ ਇੱਕ ਤਾਕਤ ਵਾਂਗ ਉੱਭਰਨ ਦੀ ਕੋਸ਼ਿਸ਼ ਕਰਦੀ ਹੈ। ਪਰਿਵਾਰਾਂ ਵਿੱਚ ਬੇਟੀਆਂ ਸ਼ਾਂਤੀ ਦੂਤ ਦਾ ਰੋਲ ਬਾਖੂਬੀ ਨਿਭਾਉਂਦੀਆਂ ਨੇ। ਆਪਸੀ ਮਨਮੁਟਾਵਾਂ ਨੂੰ ਖਤਮ ਕਰਨ ਦੇ ਲਈ ਹਰ ਵੇਲੇ ਤਤਪਰ ਰਹਿੰਦੀਆਂ ਨੇ ਤੇ ਇਹਨਾਂ ਨੂੰ ਬੜੀ ਖੂਬੀ ਦੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਅਕਸਰ ਸੁਣਦੇ ਹਾਂ, ਲੜਕੇ ਕੁਲ ਨੂੰ ਅੱਗੇ ਚਲਾਉਂਦੇ ਨੇ, ਪਰ ਇਹ ਸੋਚ ਹੁਣ ਉਹਨਾਂ ਪਰਿਵਾਰਾਂ ਦੀ ਨਹੀਂ ਰਹੀ ਜੋ ਇਸ ਹਕੀਕਤ ਨੂੰ ਮੰਨ ਚੁੱਕੇ ਨੇ ਕਿ ਬੇਟੀ ਪਰਿਵਾਰ ਦੀ ਵਿਰਾਸਤ ਨੂੰ ਅੱਗੇ ਤੋਰਦੀ ਹੈ। ਪਰਿਵਾਰ ਦੀਆਂ ਰਵਾਇਤਾਂ ਦੀ ਪਾਲਣਾ ਕਰਕੇ ਉਹਨਾਂ ਨੂੰ ਸਾਂਭਣ ਦਾ ਰੋਲ ਇੱਕ ਬੇਟੀ ਬਾਖੂਬੀ ਨਿਭਾਉਂਦੀ ਹੈ। ਇੱਕ ਬੇਟਾ ਤੇ ਬੇਟੀ ਦੀ ਮਨੋਭਾਵਨਾ ਘਰਦਿਆਂ ਲਈ ਪਹੁੰਚ ਵੱਖਰੇ ਜ਼ਰੂਰ ਹੁੰਦੇ ਨੇ, ਪਰ ਦੋਵੇਂ ਹੀ ਆਪਣੀ ਆਪਣੀ ਜਗ੍ਹਾ ਬਾਖੂਬੀ ਰੋਲ ਨਿਭਾਉਂਦੇ ਨੇ। ਪਰ ਬੇਟੀ ਭਾਵਨਾਵਾਂ ਦਾ ਪ੍ਰਗਟਾਵਾ ਖੁੱਲ੍ਹ ਕੇ ਕਰਦੀ ਹੈ ਤੇ ਜ਼ਿਆਦਾ ਆਪਸੀ ਸਾਂਝ ਬਣਾਉਣ ਵਾਲੀ ਹੁੰਦੀ ਹੈ। ਇੱਕ ਔਰਤ ਹਮੇਸ਼ਾ ਚਾਹੇਗੀ ਕਿ ਉਸ ਦੀ ਇੱਕ ਬੇਟੀ ਜ਼ਰੂਰ ਹੋਵੇ, ਕਿਉਂਕਿ ਜੋ ਉਸਨੇ ਖੁਦ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਆਪਣੇ ਪਰਿਵਾਰ, ਖਾਸ ਕਰਕੇ ਮਾਂ-ਬਾਪ ਲਈ ਮਹਿਸੂਸ ਕੀਤਾ ਹੁੰਦਾ ਹੈ, ਉਹ ਸਾਰਾ ਕੁਝ ਉਹ ਆਪਣੇ ਲਈ ਵੀ ਚਾਹੁੰਦੀ ਹੈ। ਉਹ ਇੱਕ ਲੜਕੀ ਦੇ ਅੰਦਰਲੀ ਭਾਵਨਾਤਮਿਕਤਾ ਦੀ ਅਸਲੀ ਧੜਕਣ ਤੋਂ ਜਾਣੂ ਹੁੰਦੀ ਹੈ ਤੇ ਹਮੇਸ਼ਾ ਚਾਹੁੰਦੀ ਹੈ ਕਿ ਆਪਣੀ ਬੇਟੀ ਰਾਹੀਂ ਉਹ ਇਸ ਨੂੰ ਮਹਿਸੂਸ ਕਰੇ, ਉਸ ਨੂੰ ਆਪਣੀ ਬੇਟੀ ਤੋਂ ਉਹੀ ਮਾਣ ਮਿਲੇ ਜੋ ਆਪਣੇ ਵੱਡਿਆਂ ਲਈ ਉਹ ਰੱਖਦੀ ਆਈ ਹੈ। ਬੇਟੀਆਂ ਬਹੁਤ ਛੇਤੀ ਤੇ ਛੋਟੀ ਉਮਰ ਦੇ ਵਿੱਚ ਸਿਆਣੀਆਂ ਹੋ ਜਾਂਦੀਆਂ ਨੇ। ਅੱਜ ਤੇਜ਼ ਵੱਧਦੇ ਸਮੇਂ ਨਾਲ ਬੱਚੇ ਬਹੁਤ ਜਾਗਰੂਕ ਹੋ ਗਏ ਨੇ। ਇੱਕ ਬੇਟੀ ਜੇਕਰ ਹੋਰ ਕੁਝ ਨਾ ਵੀ ਕਰੇ, ਪਰ ਮੁਸ਼ਕਿਲ ਸਮੇਂ ਦੀ ਘੜੀ ਦੇ ਵਿੱਚ ਜਦ ਹਰ ਗੱਲ ਸਮਝ ਕੇ ਮਾਨਸਿਕ ਆਸਰਾ ਦੇਵੇ, ਤਾਂ ਉਸ ਵੇਲੇ ਮਾਤਾ-ਪਿਤਾ, ਖਾਸ ਕਰਕੇ ਇੱਕ ਮਾਂ ਦਾ ਜੀਵਨ ਸਫਲ ਹੋ ਜਾਂਦਾ ਹੈ ਤੇ ਔਖੀ ਘੜੀ ਵਿੱਚੋਂ ਲੰਘਣ ਦਾ ਰਾਹ ਆਸਾਨ ਹੋ ਜਾਂਦਾ ਹੈ। ਬੇਟੀਆਂ ਇਕੱਲੇ ਪਰਿਵਾਰ ਹੀ ਨਹੀਂ, ਸਮਾਜ, ਦੇਸ਼ ਦੀ ਤਰੱਕੀ ਤੇ ਉੱਨਤੀ ਵਿੱਚ ਵੀ ਬਹੁਤ ਰੋਲ ਨਿਭਾ ਰਹੀਆਂ ਨੇ।
ਇੱਕ ਬੇਟੀ ਪੜ੍ਹ ਲਿਖ ਕੇ ਹਮੇਸ਼ਾ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ ਚਾਹੁੰਦੀ ਹੈ ਤੇ ਹਮੇਸ਼ਾ ਇੱਕ ਖਿਆਲ ਉਸ ਦੇ ਜ਼ਿਹਨ ਦੇ ਵਿੱਚ ਰਹਿੰਦਾ ਹੈ ਕਿ ਚਾਹੇ ਉਹ ਨੌਕਰੀਸ਼ੁਦਾ ਹੋਵੇ ਜਾਂ ਘਰ ਦੀ ਦੇਖਭਾਲ ਕਰਨ ਵਾਲੀ ਹੋਵੇ, ਉਹ ਹਰ ਕੰਮ ਨੂੰ ਬਹੁਤ ਹੀ ਸੰਪੂਰਨਤਾ ਨਾਲ ਕਰਨ ਦੀ ਇੱਛਾ ਰੱਖਦੀ ਹੈ। ਜਿਵੇਂ ਕਿ ਲੇਖ ਦੇ ਸ਼ੁਰੂ ਦੇ ਵਿੱਚ ਦੱਸਿਆ ਗਿਆ ਸੀ, ਇਹ ਲੇਖ ਕਿਹਨਾਂ ਪਰਿਵਾਰਾਂ ਤੇ ਬੇਟੀਆਂ ਨੂੰ ਸਮਰਪਿਤ ਹੈ। ਇੱਕ ਵਾਰ ਫਿਰ ਹਰ ਉਸ ਮਾਤਾ-ਪਿਤਾ ਤੇ ਪਰਿਵਾਰ ਜਿਨ੍ਹਾਂ ਨੂੰ ਬੇਟੀ ਨਸੀਬ ਹੋਈ ਹੈ ਨੂੰ ਅਪੀਲ ਹੈ ਕਿ ਉਸ ਦੀ ਹੋਂਦ ਦੀ ਕਦਰ ਕਰੋ। ਬੇਟੀ ਸਿਰਫ ਇੱਕ ਪਰੀ ਬਣ ਕੇ ਜ਼ਿੰਦਗੀਆਂ ਰੁਸ਼ਨਾਉਣ ਲਈ ਰੱਬ ਵੱਲੋਂ ਨਹੀਂ ਭੇਜੀ ਗਈ, ਸਗੋਂ ਉਹ ਇੱਕ ਅਜਿਹੀ ਗੂੰਦ ਦਾ ਕੰਮ ਵੀ ਕਰਦੀ ਹੈ ਜੋ ਪਰਿਵਾਰ ਦੇ ਦਿਲ ਦੀ ਧੜਕਣ ਨੂੰ ਇੱਕ ਬਣਾ ਕੇ ਆਪਸ ਦੇ ਵਿੱਚ ਜੋੜ ਕੇ ਰੱਖਦੀ ਹੈ। ਸੋ ਕੌਮੀ ਬੇਟੀ ਦਿਵਸ ਦੇ ਮੌਕੇ ਤੇ ਰੱਬ ਦਾ ਸ਼ੁਕਰਾਨਾ ਕਰੀਏ ਤੇ ਆਪਣੇ ਆਪ ਨੂੰ ਕਿਸਮਤ ਦਾ ਧਨੀ ਮੰਨੀਏ ਕਿ ਸਾਨੂੰ ਬੇਟੀ ਦੀ ਦਾਤ ਮਿਲੀ ਹੈ, ਕਿਉਂਕਿ ਉਹ ਹੀਰਾ ਹੈ, ਕਿਉਂਕਿ ਬੇਟੀ ਉਹ ਹੀਰਾ ਹੈ ਜਿਸ ਦਾ ਮੁੱਲ ਸਾਨੂੰ ਜ਼ਿੰਦਗੀ ਦੇ ਹਰ ਬੀਤਦੇ ਦਿਨ ਨਾਲ ਪਤਾ ਲੱਗਦਾ ਰਹਿੰਦਾ ਹੈ। ਹੇਠ ਲਿਖੀਆਂ ਸਤਰਾਂ ਦੇ ਵਿੱਚ ਬਹੁਤ ਸੱਚਾਈ ਛੁਪੀ ਹੈ। ਗੱਲ ਸਿਰਫ ਸਮਝਣ ਤੇ ਮੰਨਣ ਦੀ ਹੈ। ਬੇਟੀ ਰੱਬ ਵੱਲੋਂ ਭੇਜਿਆ ਉਹ ਤੋਹਫ਼ਾ ਹੈ ਜੋ ਉਮਰ ਭਰ ਦੇ ਦੋਸਤ ਵਾਂਗ ਸਾਡੀ ਤਾਕਤ ਬਣਦੀ ਹੈ। ਧੀਆਂ ਤੋਂ ਬਿਨਾਂ ਨਾ ਵਿਹੜੇ ਸੁਹਾਉਂਦੇ ਨੇ, ਧੀਆਂ ਨਾਲ ਹੀ ਘਰ 'ਚ ਬਹਾਰ ਹੁੰਦੀ ਹੈ। ਇਹ ਤਾਂ ਦੁੱਖ ਵੰਡਾਉਣਾ ਜਾਣਦੀਆਂ ਨੇ, ਮੂਰਖ ਨੇ ਲੋਕ ਜਿਹੜੇ ਕਹਿੰਦੇ ਨੇ ਧੀ ਭਾਰ ਹੁੰਦੀ ਹੈ। ਅਕਸਰ ਅਸੀਂ ਗੱਲਾਂ ਤਾਂ ਬਹੁਤ ਕਰਦੇ ਹਾਂ, ਲਿਖਤਾਂ ਤਾਂ ਬਹੁਤ ਲਿਖੀਆਂ ਜਾਂਦੀਆਂ ਨੇ, ਨਾਅਰੇ ਵੀ ਬਹੁਤ ਲਗਾਏ ਜਾਂਦੇ ਨੇ ਬੇਟੀਆਂ ਦੇ ਹੱਕ ਵਿੱਚ, ਨਾਰੀ ਸ਼ਕਤੀ ਲਈ, ਬੇਟੀਆਂ ਨੂੰ ਬੇਟਿਆਂ ਬਰਾਬਰ ਹੱਕ ਦੇਣ ਦੇ ਲਈ, ਪਰ ਅਜੇ ਵੀ ਬਹੁਤੇ ਥਾਈਂ ਜ਼ਮੀਨੀ ਹਕੀਕਤਾਂ ਇਹਨਾਂ ਸਭ ਗੱਲਾਂ ਦੇ ਨਾਲ ਮੇਲ ਨਹੀਂ ਖਾਂਦੀਆਂ। ਪਰ ਅੱਜ ਇਸ ਲੇਖ ਰਾਹੀਂ ਅਸੀਂ ਇਹਨਾਂ ਸਾਰੀਆਂ ਗੱਲਾਂ ਤੋਂ ਹਟ ਕੇ ਕੁਝ ਹੋਰ ਖਾਸ ਗੱਲ ਕਰਨੀ ਚਾਹੁੰਦੇ ਹਾਂ। ਅੱਜ ਦਾ ਲੇਖ ਉਹਨਾਂ ਸਾਰੀਆਂ ਬੇਟੀਆਂ ਨੂੰ ਸਮਰਪਿਤ ਹੈ ਜੋ ਆਪਣੇ ਪਰਿਵਾਰਾਂ ਨੂੰ ਮਜ਼ਬੂਤ ਬਣਾਉਂਦੀਆਂ ਨੇ, ਤੇ ਨਾਲ ਹੀ ਇਹ ਲੇਖ ਉਹਨਾਂ ਸਾਰੇ ਪਰਿਵਾਰਾਂ ਨੂੰ ਵੀ ਸਮਰਪਿਤ ਹੈ ਜੋ ਬੇਟੀ ਦੀ ਸ਼ਕਤੀ, ਉਸ ਦੀ ਅਹਿਮੀਅਤ ਨੂੰ ਆਪਣੀ ਜ਼ਿੰਦਗੀ ਵਿੱਚ ਸੱਚਮੁੱਚ ਮਾਣ ਦਿੰਦੇ ਨੇ। ਕੌਮੀ ਬੇਟੀ ਦਿਵਸ ਮਨਾਉਣ ਦਾ ਮਕਸਦ ਹੈ ਮਾਤਾ-ਪਿਤਾ ਤੇ ਬੇਟੀਆਂ ਵਿਚਕਾਰ ਖਾਸ ਸਾਂਝ ਨੂੰ ਉਜਾਗਰ ਕਰਨਾ, ਬੇਟੀਆਂ ਦੀ ਹੋਂਦ ਦਾ ਜਸ਼ਨ ਮਨਾਉਣਾ, ਉਹਨਾਂ ਪ੍ਰਤੀ ਪਿਆਰ ਨੂੰ ਜ਼ਾਹਿਰ ਕਰਨਾ ਤੇ ਜੋ ਖੁਸ਼ੀ ਉਹ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਲਿਆਉਂਦੀਆਂ ਨੇ, ਉਹ ਖੁਸ਼ੀ ਉਹਨਾਂ ਨੂੰ ਵਾਪਸ ਦੇਣ ਦੇ ਲਈ ਉਪਰਾਲੇ ਕਰਨਾ।
ਇੱਕ ਬੇਟੀ ਅਸਲ ਵਿੱਚ ਆਪਣੇ ਪਰਿਵਾਰ ਦੇ ਲਈ ਥੰਮ੍ਹ ਦਾ ਕੰਮ ਕਰਦੀ ਹੈ। ਉਹ ਪਰਿਵਾਰ ਲਈ ਭਾਵਨਾਤਮਿਕ ਥੰਮ੍ਹ ਬਣ ਕੇ ਉੱਭਰਦੀ ਹੈ। ਇੱਕ ਬੇਟੀ ਬਚਪਨ ਤੋਂ ਆਪਣੀ ਗੱਲ, ਜੋ ਸਾਰਿਆਂ ਦੇ ਹਿੱਤ ਵਿੱਚ ਹੁੰਦੀ ਹੈ, ਪੂਰੇ ਹੱਕ ਤੇ ਜ਼ੋਰ ਨਾਲ ਪਰਿਵਾਰ ਸਾਹਮਣੇ ਰੱਖਦੀ ਹੈ। ਉਸ ਦੀ ਜਿੱਦ ਵਿੱਚ, ਉਸ ਦਾ ਗੱਲ ਪੂਰੀ ਕਰਵਾਉਣ ਵਿੱਚ ਕੋਈ ਵੀ ਸੁਆਰਥ ਜਾਂ ਨਿੱਜੀ ਮਕਸਦ ਨਹੀਂ ਹੁੰਦਾ। ਉਹ ਸਿਰਫ ਤੇ ਸਿਰਫ ਆਪਣਿਆਂ ਲਈ ਇੱਕ ਤਾਕਤ ਵਾਂਗ ਉੱਭਰਨ ਦੀ ਕੋਸ਼ਿਸ਼ ਕਰਦੀ ਹੈ। ਪਰਿਵਾਰਾਂ ਵਿੱਚ ਬੇਟੀਆਂ ਸ਼ਾਂਤੀ ਦੂਤ ਦਾ ਰੋਲ ਬਾਖੂਬੀ ਨਿਭਾਉਂਦੀਆਂ ਨੇ। ਆਪਸੀ ਮਨਮੁਟਾਵਾਂ ਨੂੰ ਖਤਮ ਕਰਨ ਦੇ ਲਈ ਹਰ ਵੇਲੇ ਤਤਪਰ ਰਹਿੰਦੀਆਂ ਨੇ ਤੇ ਇਹਨਾਂ ਨੂੰ ਬੜੀ ਖੂਬੀ ਦੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਅਕਸਰ ਸੁਣਦੇ ਹਾਂ, ਲੜਕੇ ਕੁਲ ਨੂੰ ਅੱਗੇ ਚਲਾਉਂਦੇ ਨੇ, ਪਰ ਇਹ ਸੋਚ ਹੁਣ ਉਹਨਾਂ ਪਰਿਵਾਰਾਂ ਦੀ ਨਹੀਂ ਰਹੀ ਜੋ ਇਸ ਹਕੀਕਤ ਨੂੰ ਮੰਨ ਚੁੱਕੇ ਨੇ ਕਿ ਬੇਟੀ ਪਰਿਵਾਰ ਦੀ ਵਿਰਾਸਤ ਨੂੰ ਅੱਗੇ ਤੋਰਦੀ ਹੈ। ਪਰਿਵਾਰ ਦੀਆਂ ਰਵਾਇਤਾਂ ਦੀ ਪਾਲਣਾ ਕਰਕੇ ਉਹਨਾਂ ਨੂੰ ਸਾਂਭਣ ਦਾ ਰੋਲ ਇੱਕ ਬੇਟੀ ਬਾਖੂਬੀ ਨਿਭਾਉਂਦੀ ਹੈ। ਇੱਕ ਬੇਟਾ ਤੇ ਬੇਟੀ ਦੀ ਮਨੋਭਾਵਨਾ ਘਰਦਿਆਂ ਲਈ ਪਹੁੰਚ ਵੱਖਰੇ ਜ਼ਰੂਰ ਹੁੰਦੇ ਨੇ, ਪਰ ਦੋਵੇਂ ਹੀ ਆਪਣੀ ਆਪਣੀ ਜਗ੍ਹਾ ਬਾਖੂਬੀ ਰੋਲ ਨਿਭਾਉਂਦੇ ਨੇ। ਪਰ ਬੇਟੀ ਭਾਵਨਾਵਾਂ ਦਾ ਪ੍ਰਗਟਾਵਾ ਖੁੱਲ੍ਹ ਕੇ ਕਰਦੀ ਹੈ ਤੇ ਜ਼ਿਆਦਾ ਆਪਸੀ ਸਾਂਝ ਬਣਾਉਣ ਵਾਲੀ ਹੁੰਦੀ ਹੈ। ਇੱਕ ਔਰਤ ਹਮੇਸ਼ਾ ਚਾਹੇਗੀ ਕਿ ਉਸ ਦੀ ਇੱਕ ਬੇਟੀ ਜ਼ਰੂਰ ਹੋਵੇ, ਕਿਉਂਕਿ ਜੋ ਉਸਨੇ ਖੁਦ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਆਪਣੇ ਪਰਿਵਾਰ, ਖਾਸ ਕਰਕੇ ਮਾਂ-ਬਾਪ ਲਈ ਮਹਿਸੂਸ ਕੀਤਾ ਹੁੰਦਾ ਹੈ, ਉਹ ਸਾਰਾ ਕੁਝ ਉਹ ਆਪਣੇ ਲਈ ਵੀ ਚਾਹੁੰਦੀ ਹੈ। ਉਹ ਇੱਕ ਲੜਕੀ ਦੇ ਅੰਦਰਲੀ ਭਾਵਨਾਤਮਿਕਤਾ ਦੀ ਅਸਲੀ ਧੜਕਣ ਤੋਂ ਜਾਣੂ ਹੁੰਦੀ ਹੈ ਤੇ ਹਮੇਸ਼ਾ ਚਾਹੁੰਦੀ ਹੈ ਕਿ ਆਪਣੀ ਬੇਟੀ ਰਾਹੀਂ ਉਹ ਇਸ ਨੂੰ ਮਹਿਸੂਸ ਕਰੇ, ਉਸ ਨੂੰ ਆਪਣੀ ਬੇਟੀ ਤੋਂ ਉਹੀ ਮਾਣ ਮਿਲੇ ਜੋ ਆਪਣੇ ਵੱਡਿਆਂ ਲਈ ਉਹ ਰੱਖਦੀ ਆਈ ਹੈ। ਬੇਟੀਆਂ ਬਹੁਤ ਛੇਤੀ ਤੇ ਛੋਟੀ ਉਮਰ ਦੇ ਵਿੱਚ ਸਿਆਣੀਆਂ ਹੋ ਜਾਂਦੀਆਂ ਨੇ। ਅੱਜ ਤੇਜ਼ ਵੱਧਦੇ ਸਮੇਂ ਨਾਲ ਬੱਚੇ ਬਹੁਤ ਜਾਗਰੂਕ ਹੋ ਗਏ ਨੇ। ਇੱਕ ਬੇਟੀ ਜੇਕਰ ਹੋਰ ਕੁਝ ਨਾ ਵੀ ਕਰੇ, ਪਰ ਮੁਸ਼ਕਿਲ ਸਮੇਂ ਦੀ ਘੜੀ ਦੇ ਵਿੱਚ ਜਦ ਹਰ ਗੱਲ ਸਮਝ ਕੇ ਮਾਨਸਿਕ ਆਸਰਾ ਦੇਵੇ, ਤਾਂ ਉਸ ਵੇਲੇ ਮਾਤਾ-ਪਿਤਾ, ਖਾਸ ਕਰਕੇ ਇੱਕ ਮਾਂ ਦਾ ਜੀਵਨ ਸਫਲ ਹੋ ਜਾਂਦਾ ਹੈ ਤੇ ਔਖੀ ਘੜੀ ਵਿੱਚੋਂ ਲੰਘਣ ਦਾ ਰਾਹ ਆਸਾਨ ਹੋ ਜਾਂਦਾ ਹੈ। ਬੇਟੀਆਂ ਇਕੱਲੇ ਪਰਿਵਾਰ ਹੀ ਨਹੀਂ, ਸਮਾਜ, ਦੇਸ਼ ਦੀ ਤਰੱਕੀ ਤੇ ਉੱਨਤੀ ਵਿੱਚ ਵੀ ਬਹੁਤ ਰੋਲ ਨਿਭਾ ਰਹੀਆਂ ਨੇ। ਇੱਕ ਬੇਟੀ ਪੜ੍ਹ ਲਿਖ ਕੇ ਹਮੇਸ਼ਾ ਆਪਣੇ ਮਾਂ-ਬਾਪ ਦਾ ਨਾਂ ਰੋਸ਼ਨ ਕਰਨਾ ਚਾਹੁੰਦੀ ਹੈ ਤੇ ਹਮੇਸ਼ਾ ਇੱਕ ਖਿਆਲ ਉਸ ਦੇ ਜ਼ਿਹਨ ਦੇ ਵਿੱਚ ਰਹਿੰਦਾ ਹੈ ਕਿ ਚਾਹੇ ਉਹ ਨੌਕਰੀਸ਼ੁਦਾ ਹੋਵੇ ਜਾਂ ਘਰ ਦੀ ਦੇਖਭਾਲ ਕਰਨ ਵਾਲੀ ਹੋਵੇ, ਉਹ ਹਰ ਕੰਮ ਨੂੰ ਬਹੁਤ ਹੀ ਸੰਪੂਰਨਤਾ ਨਾਲ ਕਰਨ ਦੀ ਇੱਛਾ ਰੱਖਦੀ ਹੈ।
ਜਿਵੇਂ ਕਿ ਲੇਖ ਦੇ ਸ਼ੁਰੂ ਦੇ ਵਿੱਚ ਦੱਸਿਆ ਗਿਆ ਸੀ, ਇਹ ਲੇਖ ਕਿਹਨਾਂ ਪਰਿਵਾਰਾਂ ਤੇ ਬੇਟੀਆਂ ਨੂੰ ਸਮਰਪਿਤ ਹੈ। ਇੱਕ ਵਾਰ ਫਿਰ ਹਰ ਉਸ ਮਾਤਾ-ਪਿਤਾ ਤੇ ਪਰਿਵਾਰ ਜਿਨ੍ਹਾਂ ਨੂੰ ਬੇਟੀ ਨਸੀਬ ਹੋਈ ਹੈ ਨੂੰ ਅਪੀਲ ਹੈ ਕਿ ਉਸ ਦੀ ਹੋਂਦ ਦੀ ਕਦਰ ਕਰੋ। ਬੇਟੀ ਸਿਰਫ ਇੱਕ ਪਰੀ ਬਣ ਕੇ ਜ਼ਿੰਦਗੀਆਂ ਰੁਸ਼ਨਾਉਣ ਲਈ ਰੱਬ ਵੱਲੋਂ ਨਹੀਂ ਭੇਜੀ ਗਈ, ਸਗੋਂ ਉਹ ਇੱਕ ਅਜਿਹੀ ਗੂੰਦ ਦਾ ਕੰਮ ਵੀ ਕਰਦੀ ਹੈ ਜੋ ਪਰਿਵਾਰ ਦੇ ਦਿਲ ਦੀ ਧੜਕਣ ਨੂੰ ਇੱਕ ਬਣਾ ਕੇ ਆਪਸ ਦੇ ਵਿੱਚ ਜੋੜ ਕੇ ਰੱਖਦੀ ਹੈ। ਸੋ ਕੌਮੀ ਬੇਟੀ ਦਿਵਸ ਦੇ ਮੌਕੇ ਤੇ ਰੱਬ ਦਾ ਸ਼ੁਕਰਾਨਾ ਕਰੀਏ ਤੇ ਆਪਣੇ ਆਪ ਨੂੰ ਕਿਸਮਤ ਦਾ ਧਨੀ ਮੰਨੀਏ ਕਿ ਸਾਨੂੰ ਬੇਟੀ ਦੀ ਦਾਤ ਮਿਲੀ ਹੈ, ਕਿਉਂਕਿ ਉਹ ਹੀਰਾ ਹੈ, ਕਿਉਂਕਿ ਬੇਟੀ ਉਹ ਹੀਰਾ ਹੈ ਜਿਸ ਦਾ ਮੁੱਲ ਸਾਨੂੰ ਜ਼ਿੰਦਗੀ ਦੇ ਹਰ ਬੀਤਦੇ ਦਿਨ ਨਾਲ ਪਤਾ ਲੱਗਦਾ ਰਹਿੰਦਾ ਹੈ। ਹੇਠ ਲਿਖੀਆਂ ਸਤਰਾਂ ਦੇ ਵਿੱਚ ਬਹੁਤ ਸੱਚਾਈ ਛੁਪੀ ਹੈ। ਗੱਲ ਸਿਰਫ ਸਮਝਣ ਤੇ ਮੰਨਣ ਦੀ ਹੈ। ਬੇਟੀ ਰੱਬ ਵੱਲੋਂ ਭੇਜਿਆ ਉਹ ਤੋਹਫ਼ਾ ਹੈ ਜੋ ਉਮਰ ਭਰ ਦੇ ਦੋਸਤ ਵਾਂਗ ਸਾਡੀ ਤਾਕਤ ਬਣਦੀ ਹੈ। ਧੀਆਂ ਤੋਂ ਬਿਨਾਂ ਨਾ ਵਿਹੜੇ ਸੁਹਾਉਂਦੇ ਨੇ, ਧੀਆਂ ਨਾਲ ਹੀ ਘਰ 'ਚ।